ਹਾਂਜੀ ਬਈ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ ਤੇ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਤੇ ਅੱਜ ਆਪਾਂ ਗੱਲ ਕਰਾਂਗੇ ਕਣਕ ਸਰੋਂ ਦੇ ਰੇਟਾਂ ਦੀ। ਤੇ ਸਭ ਤੋਂ ਪਹਿਲੀ ਮੰਡੀ ਹੈ ਜੀ ਦਿੱਲੀ ਮੰਡੀ, ਜਿੱਥੇ ਅੱਜ ਦਾ ਰੇਟ ਰਿਹਾ ਜੀ ਸਤਾਈ ਸੌ ਚਾਲੀ ਰੁਪਈਆਂ ਤੋਂ ਲੈ ਕੇ ਸਾਢੇ ਸਤਾਈ ਸੌ ਰੁਪਈਏ ਤੱਕ। ਤਿੰਨੇ ਲਾਈਨਾਂ ਅੱਜ ਸੇਮ ਰਹੀਆਂ ਜੀ, ਯੂਪੀ, ਐਮਪੀ ਤੇ ਰਾਜਸਥਾਨ ਲਾਈਨ ਤਿੰਨੇ ਸੇਮ ਰਹੀਆਂ। ਉਸ ਤੋਂ ਬਾਅਦ ਜੇ ਆਪਾਂ ਹਰਿਆਣੇ ਦੀਆਂ ਮੰਡੀਆਂ ਦੀ ਗੱਲ ਕਰੀਏ, ਹਰਿਆਣੇ ਦੀਆਂ ਮੰਡੀਆਂ ਵੀ ਅੱਜ ਸਾਢੇ ਪੱਚੀ ਸੌ ਰੁਪਈਏ ਤੋਂ ਲੈ ਕੇ ਸਾਢੇ ਸਤਾਈ ਸੌ ਰੁਪਈਏ ਤੱਕ ਅੱਜ ਵਿਕੀਆਂ। ਉੱਥੇ ਹੁਣ ਜਿਵੇਂ ਗੱਲ ਕਰੀਏ ਨਰੇਲਾ ਮੰਡੀ ਦੀ, ਨਰੇਲਾ ਮੰਡੀ ਦੇ ਵਿੱਚ ਅੱਜ ਸਤਾਈ ਸੌ ਰੁਪਈਏ ਰਹੀ ਹੈ ਜੀ। ਹਿਸਾਰ ਮੰਡੀ ਛੱਬੀ ਸੌ ਤੇ ਪੱਚੀ ਰੁਪਈਏ ਰਿਹਾ ਜੀ। ਉਸ ਤੋਂ ਬਾਅਦ ਆਉਂਦੀ ਹੈ ਨਫਜਗੜ੍ਹ ਮੰਡੀ, ਨਫਜਗੜ੍ਹ ਮੰਡੀ ਦੇ ਵਿੱਚ ਰਿਹਾ ਜੀ ਛੱਬੀ ਸੌ ਤੇ ਸੱਤਰ ਰੁਪਈਏ। ਫਿਰ ਆਉਂਦੀ ਜੀ ਪਪੀਰੀਆ ਮੰਡੀ, ਇੱਥੇ ਰਿਹਾ ਛੱਬੀ ਸੌ ਰੁਪਈਏ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਪੰਜਾਬ ਦੀਆਂ ਮੰਡੀਆਂ ਦੀ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਕੋਟਕਪੂਰਾ ਮੰਡੀ ਰਹੀ ਹੈ ਜੀ ਪੱਚੀ ਸੌ ਪੱਚੀ ਰੁਪਈਏ, ਲੁਧਿਆਣਾ ਮੰਡੀ ਰਹੀ ਹੈ ਛੱਬੀ ਸੌ ਦਸ ਰੁਪਈਏ, ਅੰਮ੍ਰਿਤਸਰ ਮੰਡੀ ਰਹੀ ਹੈ ਜੀ ਸਤਾਈ ਸੌ ਰੁਪਈਏ, ਤਰਨਤਾਰਨ ਮੰਡੀ ਰਹੀ ਹੈ ਛੱਬੀ ਸੌ ਸੱਤਰ ਰੁਪਈਏ ਜੀ। ਫਿਰ ਗੱਲ ਕਰਦੇ ਜੇ ਮੁਕਤਸਰ ਮੰਡੀ ਦੀ, ਮੁਕਤਸਰ ਮੰਡੀ ਅੱਜ ਪੱਚੀ ਸੌ ਤੇ ਪੰਜਾਹ ਰੁਪਈਏ ਰਿਹਾ ਜੀ। ਹੁਣ ਆਪਾਂ ਗੱਲ ਕਰਾਂਗੇ ਸਰ੍ਹੋਂ ਦੇ ਰੇਟਾਂ ਦੀ। ਸਰ੍ਹੋਂ ਦੇ ਰੇਟ ਜੀ ਅੱਜ ਜਿਹੜਾ ਸਿਰਾ ਰਿਹਾ ਉਹ ਪੈਂਹਠ ਸੌ ਤੇ ਪਝੱਤਰ ਰੁਪਈਏ ਰਿਹਾ ਜੀ ਜੈਪੁਰ ਮੰਡੀ ਦੇ ਵਿੱਚ। ਉਸ ਤੋਂ ਬਾਅਦ ਆਉਂਦੀ ਹੈ ਜੀ ਦਿੱਲੀ ਮੰਡੀ ਚੌਂਹਠ ਸੌ ਰੁਪਈਏ। ਫਿਰ ਆਉਂਦੀ ਜੀ ਨਫਜਗੜ੍ਹ ਮੰਡੀ, ਇੱਥੇ ਲੱਗਿਆ ਛੇ ਹਜ਼ਾਰ ਰੁਪਈਏ ਜੀ। ਫਿਰ ਆਉਂਦੀ ਹੈ ਤਰਨਤਾਰਨ ਮੰਡੀ ਤਰੇਹਠ ਸੌ ਰੁਪਈਏ ਜੀ। ਅੰਮ੍ਰਿਤਸਰ ਮੰਡੀ ਇਕਾਹਠ ਸੌ ਤੇ ਸੱਤਰ ਰੁਪਈਏ ਜੀ। ਇਹ ਤਾਂ ਸੀਗੇ ਜੀ ਅੱਜ ਦੇ ਕਣਕ ਸਰ੍ਹੋਂ ਦੇ ਰੇਟ। ਜੇ ਓਵਰਆਲ ਮਾਰਕੀਟ ਦੀ ਗੱਲ ਕਰੀਏ, ਮਾਰਕੀਟ ਦੇ ਵਿੱਚ ਤੇਜ਼ੀ ਬਰਕਰਾਰ ਆ ਬਾਈ। ਜੇ ਸਾਊਦੀ ਵਾਲੇ ਵਾਲੇ ਪਾਸਿਓਂ ਡੀਲ ਡਨ ਹੁੰਦੀ ਹੈ, ਕਣਕ ਦੇ ਰੇਟ ਅਪ ਜਾਣ ਦੀ ਪੂਰੀ ਪੂਰੀ ਚਾਂਸ ਬਣ ਰਹੇ ਨੇ, ਜੋ ਹਾਲ ਦੀ ਘੜੀ ਦਿਸ ਰਿਹਾ। ਜੇ ਉਹ ਸਾਊਦੀ ਵਾਲੇ ਪਾਸਿਓਂ ਡਿਮਾਂਡ ਆ ਗਈ, ਫਿਰ ਕਣਕ ਦੇ ਰੇਟ ਅਪ ਹੋਰ ਹੋਣਗੇ। ਅਤੇ ਸਰ੍ਹੋਂ ਦੇ ਰੇਟਾਂ ਦੇ ਵਿੱਚ ਬਈ ਸੱਤ ਹਜ਼ਾਰ ਤੱਕ ਸਰ੍ਹੋਂ ਦੇ ਰੇਟ ਜਾ ਸਕਦੇ ਆ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਛਿਆਹਠ ਸੌ ਰੁਪਈਏ ਤੱਕ।